ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਆਪਣੇ ਚੈਨਲ ਤੇ ਆਪ ਜੀ ਨੂੰ ਆਪਣੀ ਮਾਤ ਭਾਸ਼ਾ ਪੰਜਾਬੀ ਭਾਸ਼ਾ ਦੇ ਵਿੱਚ ਕਾਨੂੰਨ ਦੀ ਜਾਣਕਾਰੀ ਮੁਹੱਈਆ ਕਰਾਉਂਦੇ ਹਾਂ। ਵੀਡੀਓ ਦਾ ਸਿਲਸਿਲਾ ਸ਼ੁਰੂ ਕੀਤਾ ਸੀ ਕਿਉਂਕਿ ਆਪਣੇ ਮੁਲਕ ਦੇ ਵਿੱਚ ਕਾਨੂੰਨ ਦੇ ਵਿੱਚ ਤਬਦੀਲੀ ਹੋ ਗਈ ਸੀ, ਐਕਟ ਦੇ ਵਿੱਚ ਤਬਦੀਲੀ ਹੋ ਗਈ ਸੀ, ਕਿਉਂਕਿ ਆਪਣੇ ਮੁਲਕ ਦੇ ਵਿੱਚ ਅੰਗਰੇਜ਼ਾਂ ਦੇ ਸਮੇਂ ਤੋਂ ਅੰਗਰੇਜ਼ਾਂ ਦੇ ਦੁਆਰਾ ਬਣਾਇਆ ਹੋਇਆ ਕਾਨੂੰਨ ਹੀ ਚੱਲ ਰਿਹਾ ਸੀ, ਜਿਸ ਨੂੰ ਭਾਰਤ ਸਰਕਾਰ ਨੇ 2023 ਦੇ ਵਿੱਚ ਜਾ ਕੇ ਉਸ ਐਕਟ ਦੀ ਤਬਦੀਲੀ ਕਰ ਦਿੱਤੀ ਅਤੇ ਉਸ ਐਕਟ ਦੀ ਤਬਦੀਲੀ ਹੋਣ ਦੇ ਕਾਰਨ ਸਾਰੇ ਸੈਕਸ਼ਨਾਂ ਦੀ ਤਬਦੀਲੀ ਹੋ ਗਈ। ਕੁਝ ਅਜਿਹੇ ਸੈਕਸ਼ਨ ਜਾਂ ਪੰਜਾਬੀ 'ਚ ਕਹਾਂਗੇ ਇਹੋ ਜਿਹੀਆਂ ਧਾਰਾ ਸਨ, ਧਾਰਾਵਾਂ ਸਨ, ਜਿਨ੍ਹਾਂ ਦਾ ਕਿ ਹਰ ਆਮ ਅਤੇ ਖਾਸ ਨੂੰ ਚੰਗੀ ਤਰ੍ਹਾਂ ਗਿਆਨ ਅਤੇ ਮੂੰਹ ਜ਼ਬਾਨੀ ਯਾਦ ਸਨ। ਉਹਨਾਂ ਧਾਰਾਵਾਂ ਦੀ ਐਕਟ ਬਦਲਣ ਦੇ ਨਾਲ ਤਬਦੀਲੀ ਹੋ ਗਈ, ਐਕਟ ਦਾ ਨਾਮ ਵੀ ਬਦਲ ਗਿਆ ਅਤੇ ਸੈਕਸ਼ਨ ਵੀ ਬਦਲ ਗਏ। ਆਪਾਂ ਅੱਜ ਕੁਝ ਅਜਿਹੀਆਂ ਧਾਰਾ ਦੀ ਗੱਲ ਕਰਾਂਗੇ, ਅਜਿਹੇ ਸੈਕਸ਼ਨਸ ਦੀ ਗੱਲ ਕਰਾਂਗੇ ਜੋ ਕਿ ਹਰੇਕ ਬੰਦੇ ਨੂੰ ਮੂੰਹ ਜ਼ਬਾਨੀ ਯਾਦ ਸਨ ਅਤੇ ਹਰੇਕ ਆਮ ਅਤੇ ਖਾਸ ਨੂੰ ਇਹਨਾਂ ਸੈਕਸ਼ਨਸ ਦਾ ਪਤਾ ਸੀ। ਜਿਵੇਂ ਆਪਾਂ ਗੱਲ ਕਰਾਂਗੇ 26, ਅਸਲ 'ਚ ਇਹ ਸੈਕਸ਼ਨ 326 ਸੀ ਅਤੇ ਆਪਣੇ ਪੇਂਡੂ ਭਾਸ਼ਾ ਦੇ ਵਿੱਚ ਆਪਾਂ ਇਹਨੂੰ ਸਿਰਫ 26 ਬੋਲਦੇ ਸੀ ਕਿ ਲੜਾਈ ਹੋਈ ਸੀ, ਫਲਾਨੇ ਬੰਦੇ 'ਤੇ 26 ਲੱਗ ਗਈ। ਤਕਰੀਬਨ ਹਰ ਇੱਕ ਬੰਦੇ ਨੂੰ 26 ਬਾਰੇ ਗਿਆਨ ਸੀ ਅਤੇ ਜਦੋਂ ਕੋਈ ਲੜਾਈ ਪੜਾਈ ਹੁੰਦੀ ਸੀ ਆਪਣੇ, ਖਾਸ ਕਰ ਆਪਣੇ ਪਿੰਡਾਂ ਦੀ ਗੱਲ ਕਰਾਂ, ਲੜਾਈ ਪੜਾਈ ਦੇ ਵਿੱਚ ਕੋਸ਼ਿਸ਼ ਕੀਤੀ ਜਾਂਦੀ ਸੀ ਵੀ ਦੋਨੇ ਧਿਰਾਂ ਜਾਂ ਇੱਕ ਧਿਰ ਵੱਲੋਂ ਕਹਿ ਲਈਏ ਵੀ ਉਹ ਕੋਸ਼ਿਸ਼ ਕਰਦੀ ਸੀ ਵੀ ਜਿਸ ਧਿਰ ਨਾਲ ਉਹਦੀ ਲੜਾਈ ਹੋਈ ਹੈ ਤਾਂ ਉਹ ਕੇਸ ਨੂੰ 326 'ਚ ਕਨਵਰਟ ਕਰ ਲਵੇ, 326 ਧਾਰਾ ਆਪਣੀ ਵਿਰੋਧੀ ਧਿਰ 'ਤੇ ਲਗਵਾ ਦੇਵੇ, ਜਿਸ ਨਾਲ ਕਿ ਉਸ ਨੂੰ ਸਜ਼ਾ ਹੋਣ ਦੇ ਆਸਾਰ ਬਣ ਜਾਂਦੇ ਸਨ। ਕਈ ਵਾਰੀ ਅਜਿਹਾ ਵੀ ਤਕਰੀਬਨ ਪਿੰਡਾਂ ਦੀਆਂ ਲੜਾਈਆਂ ਦੇ ਵਿੱਚ ਆਪਾਂ ਹਰ ਇੱਕ ਨੇ ਸੁਣਿਆ ਹੋਇਆ ਕਿ ਦੋਨਾਂ 'ਤੇ ਕ੍ਰੋਸ ਪਰਚੇ ਹੋ ਗਏ, ਦੋਨੇ ਧਿਰਾਂ ਹੀ ਇੱਕ ਦੇ ਸੱਟ ਵੱਜਣ ਕਰਕੇ ਦੂਜੀ ਨੇ, ਕਈ ਵਾਰੀ ਆਪਾਂ ਦੇਖਦੇ ਸੀ ਵੀ ਆਪਣੇ ਆਪ ਹੀ ਉਂਗਲ ਵੱਢ ਲਈ, ਕੋਈ ਚੀਚੀ ਉਂਗਲ ਵੱਢਤੀ ਅਤੇ ਵੱਢ ਕੇ 26 ਬਣਾ ਲਈ। 326 ਧਾਰਾ ਨੂੰ ਆਪਾਂ ਪਿੰਡਾਂ ਦੇ ਵਿੱਚ ਸਿਰਫ 26 ਧਾਰਾ, 26 ਕਹਿ ਕੇ ਸੰਬੋਧਨ ਕਰਦੇ ਸੀ। 326 'ਚ ਕੀ ਹੁੰਦਾ ਸੀ ਵੀ ਕੋਈ ਅਜਿਹੀ ਡੂੰਘੀ ਸੱਟ ਲੱਗ ਜਾਂਦੀ ਜਿਸ ਦੇ ਕਾਰਨ ਹੱਡੀ ਕਰੈਕ ਹੋ ਜਾਂਦੀ। ਅਜਿਹੇ ਦੇ ਵਿੱਚ ਡਾਕਟਰੀ ਰਾਏ ਤੋਂ ਬਾਅਦ ਪੁਲਿਸ 326 ਧਾਰਾ ਲਗਾ ਦਿੰਦੀ ਸੀ, ਜੋ ਕਿ ਇੱਕ ਸਜ਼ਾ ਯੋਗ ਅਪਰਾਧ ਸੀ, ਜਿਹਦੇ ਵਿੱਚ ਸੱਟਾਂ ਮਾਰਨ ਵਾਲੀ ਧਿਰ 'ਤੇ ਦੀ ਜ਼ਮਾਨਤ ਵਗੈਰਾ ਕਾਫੀ ਔਖੀ ਹੁੰਦੀ ਸੀ, ਜਿਸ ਕਰਕੇ ਕੋਸ਼ਿਸ਼ ਕੀਤੀ ਜਾਂਦੀ ਸੀ ਵੀ 26 ਲਗਾਈ ਜਾਵੇ। ਅਤੇ ਇਹ ਜੋ 26 ਧਾਰਾ ਸੀ, ਹੁਣ ਇਹ ਬਦਲ ਕੇ 118(2) BNS ਹੋ ਗਈ ਹੈ। ਫਿਰ ਦੁਬਾਰਾ ਤੋਂ ਤੁਹਾਨੂੰ ਦੱਸ ਦਿਆਂ ਕਿ 26 ਧਾਰਾ, ਜੋ ਕਿ ਅਸਲ 'ਚ 326 ਸੀ ਅਤੇ ਆਪਾਂ ਪੇਂਡੂ ਭਾਸ਼ਾ 'ਚ ਇਸ ਨੂੰ ਸਿਰਫ 26 ਬੋਲਦੇ ਸੀ, ਉਹ ਬਦਲ ਕੇ 118(2) BNS ਹੋ ਗਈ ਹੈ। ਅਤੇ ਹੁਣ ਆਪਾਂ ਦੂਜੀ ਗੱਲ ਕਰਾਂਗੇ 302, 307। ਇਹ ਵੀ ਅਜਿਹੇ ਸੈਕਸ਼ਨ, ਅਜਿਹੀਆਂ ਧਾਰਾਵਾਂ ਸਨ ਜੋ ਕਿ ਹਰ ਇੱਕ ਨੂੰ ਇਹਨਾਂ ਧਾਰਾ ਅਤੇ ਇਹਨਾਂ ਸੈਕਸ਼ਨ ਦਾ ਗਿਆਨ ਸੀ, ਕਿਉਂਕਿ ਇਹ ਆਮ ਹਰ ਇੱਕ ਬੰਦੇ ਨੂੰ ਪਤਾ ਸੀ ਵੀ 302, 307 ਕੀ ਹੁੰਦੀ ਹੈ। 302 ਕਤਲ ਅਤੇ 307 ਇਰਾਦਾ ਕਤਲ। 302 ਧਾਰਾ ਜਿਹੜੀ ਹੁਣ ਬਦਲ ਕੇ 103 ਬਣਾ ਦਿੱਤੀ ਗਈ ਹੈ। 302 IPC ਬਦਲ ਕੇ ਹੋ ਗਈ ਹੈ 103 BNS ਅਤੇ 307 ਧਾਰਾ ਕਤਲ ਦੀ ਕੋਸ਼ਿਸ਼ ਨੂੰ ਬਦਲ ਕੇ 108, ਸੌਰੀ, 109 BNS ਬਣਾ ਦਿੱਤਾ ਗਿਆ ਹੈ। ਮੈਂ ਦੁਬਾਰਾ ਤੋਂ ਆਪ ਜੀ ਨੂੰ ਦੱਸੂੰਗਾ ਕਿ ਜਿਹੜੀ 326 ਧਾਰਾ, ਜਿਸ ਨੂੰ ਆਪਾਂ ਪੰਜਾਬੀ ਆਮ ਪੇਂਡੂ ਬੋਲੀ 'ਚ ਸਿਰਫ 26 ਕਹਿ ਕੇ ਸੰਬੋਧਨ ਕਰਦੇ ਸੀ, ਉਹ 118(2) BNS ਹੋ ਗਈ ਹੈ ਅਤੇ 302 ਕਤਲ ਦੀ ਧਾਰਾ ਬਦਲ ਕੇ 103 BNS ਅਤੇ 307 ਕਤਲ, ਇਰਾਦਾ ਕਤਲ ਦੀ ਧਾਰਾ ਬਦਲ ਕੇ 109 BNS ਹੋ ਗਈ ਹੈ। ਤੁਹਾਡੇ ਨਾਲ ਬਾਕੀ ਸੈਕਸ਼ਨਸ, ਬਾਕੀ ਧਾਰਾਵਾਂ 'ਤੇ ਵੀ ਆਉਣ ਵਾਲੀਆਂ ਵੀਡੀਓ 'ਚ ਜਾਣਕਾਰੀ ਆਪ ਜੀ ਨੂੰ ਮੁਹੱਈਆ ਕਰਾਵਾਂਗੇ ਅਤੇ ਜਾਣਕਾਰੀ ਦੇਵਾਂਗੇ, ਤਾਂ ਜੋ ਇਹ ਬਦਲੇ ਹੋਏ ਐਕਟ ਸੰਬੰਧੀ ਆਪ ਜੀ ਨੂੰ ਵੀ ਗਿਆਨ ਹੋ ਸਕੇ। ਜੇ ਇਹ ਵੀਡੀਓ ਚੰਗੀ ਲੱਗੀ ਤਾਂ ਇਸ ਨੂੰ ਲਾਈਕ, ਸ਼ੇਅਰ ਜ਼ਰੂਰ ਕਰਨਾ ਅਤੇ ਅੱਗੇ ਵੀ ਹੋ ਸਕਦਾ ਹੋਵੇ ਤਾਂ ਸ਼ੇਅਰ ਜ਼ਰੂਰ ਕਰਨਾ, ਤਾਂ ਜੋ ਕਿਸੇ ਦੀ ਜਾਣਕਾਰੀ 'ਚ ਆਪਾਂ ਵਾਧਾ ਕਰਨ ਦੀ ਕੋਸ਼ਿਸ਼ 'ਚ ਸਫਲ ਹੋ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।